ਜੱਟ ਜਦੋਂ ਪੱਟਦਾ ਬਰੋਟੇ ਨਾਲ ਦਾ। ਓ ਕੁਚਰੂ, ਅੱਜ ਵਰਦੀ ਨਹੀਂ ਪਾਈ?
ਮੇਰਾ ਅੱਜ ਹੈਪੀ ਬਰਥਡੇ ਆ।
ਅੱਜ ਹੋਊਗੀ ਬਰਥਡੇ ਬਰਥਡੇ।
ਉਹ ਕੱਢਦਾ ਤੇਰਾ ਜਾ ਕੇ ਗਾੜੀ ਬਰਥਡੇ। ਤੁਹਾਡੀ ਭੈਣ ਨੂੰ, ਡੀਪੀ ਆ ਗਿਆ, ਭੱਜੋ ਓਏ। ਓ ਰੁਕੋ, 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 ਰੁਕੋ।
ਓਏ, ਉਹ ਕਿਹੜਾ ਆ ਗਿਆ ਵਾ?
ਉਹ ਮੈਨੂੰ ਪਤਾ ਸੀ ਗਾੜੀ।
ਆਪਾਂ ਲੰਗਰੇ ਜਾ ਕੇ ਰੋਟੀ ਨਾ ਖਾਈਏ?
ਉਹ ਨਹੀਂ ਨਹੀਂ, ਤੀਜੇ ਪੀਰੀਅਡ ਜਾਵਾਂਗੇ ਗੁਰੂਆ।
ਓਏ, ਉਹ ਕਿਉਂ?
ਉਹ ਕੜ੍ਹੀ ਚੌਲ ਬਣਦੇ ਆ। ਅੱਛਾ। ਆ ਜਾਓ, ਆ ਜਾਓ, ਆ ਜਾਓ। ਉਹ ਗੁਰੂਆ ਹੈਪੀ, ਤੇਰੇ ਬੜੇ ਫਾਲੋਅਰ ਵਧਣ ਡਏ ਓਏ।
ਉਹ ਪਹਿਲਾਂ 1000 ਸੀ, ਹੁਣ 500 ਹੋ ਗਿਆ ਵਾ।
ਅੱਛਾ, ਘਟਣ ਡਏ ਆ, ਘਟਣ ਡਏ। ਉਹ ਕਾਪੀ ਬਣਾਈ ਆ?
ਓ ਇਹਨੇ ਸਾਲੇ ਨੇ ਮੈਨੂੰ ਕਿਹੜਾ ਕਾਪੀ ਦਿੱਤੀ ਆ?
ਉਹ ਬੁੜਕਣਾ।
ਤੂੰ ਕਾਪੀ ਬਣਾਈ ਓ?
ਮੈਂ ਤੇ ਹੁਣ ਬਣਾਈ ਆ।
ਇਹਨੇ ਤੇ ਸਾਲੇ ਨੇ ਹੁਣ ਬਣਾਈ ਆ।
ਚਲੋ ਕੋਈ ਨਹੀਂ, ਲੜੋ ਨਾ, ਆ ਜਾਓ। ਉਹ ਇਹਨੂੰ ਪੁੱਛ, ਨਹਾ ਗਿਆ ਅੱਜ?
ਨਹਾ ਗਿਆ ਓਏ?
ਠੰਡ ਬੜੀ, ਮੈਂ ਅੱਜ ਮੂੰਹ ਹੀ ਧੋ ਕੇ ਆਇਆ ਵਾਂ।
ਤੇ ਮਾਮਾ, ਸਕੂਲ ਦਾ ਖਿੜਕੀ ਤੂੰ ਹੋ ਤੋੜੀ ਆ ਨਾ?
ਮੂੰਹ ਤੇ ਕਰਾ ਮੇਰੇ।
ਉਹ ਝੂਠ ਨਾ ਮਾਰ, ਇੱਟ ਤੂੰ ਹੋ ਮਾਰੀ ਆ। ਦੱਸ ਓਏ।
ਆ ਮੈਨੂੰ ਮਨੀਟਰ ਕਹਿਣ ਡਿਆ ਸੀ, ਇਹ ਨਿਸ਼ਾਨੇ ਨਿਸ਼ਾਨੇ ਲਾਉਣ ਖੇਡਣ ਡਏ ਸੀ ਕਲਾਸ 'ਚ।
ਅੱਛਾ।
ਇਹਨਾਂ ਹੀ ਤੋੜੀ ਆ।
ਤੇ ਤੇਰਾ ਹੀ ਨਾਂ ਲੱਗਣ ਡਿਆ ਵਾ।
ਉਹ ਗੁਰੂਆ, ਜਿਹੜਾ ਕਲਾਸ 'ਚ ਕੈਮਰਾ ਨਹੀਂ ਲੱਗਾ?
ਆਹੋ।
ਉਹ ਬੜਾ ਕੰਮ ਖਰਾਬ ਕਰਦਾ ਏ।
ਕੀ ਹੋਇਆ ਵਾ?
ਉਹ 'ਚ ਆਪਣੀ ਫੋਟੋ ਆ ਜਾਂਦੀ ਯਾਰ, ਤੇ ਉਹਨੂੰ ਆਪਾਂ ਪਹਿਲਾਂ ਤੋੜੀਏ, ਫੇਰ ਹੀ ਆਪਣਾ ਦਬਦਬਾ ਬਣਨਾ ਵਾ।
ਆਹੋ। ਉਹ ਤੁਸੀਂ ਨਹੀਂ ਅੱਜ ਸਕੂਲੇ ਜਾਣਾ?
ਅੱਜ ਟੈਸਟ ਆ, ਅੱਜ ਨਹੀਂ ਸਕੂਲੇ ਜਾਣਾ, ਅੱਜ ਸਰ ਨੇ ਮੁਰਗੇ ਬਣਾਉਣਾ ਵਾ।
ਉਹ ਜਾ ਗੁਰੂਆ, ਆਪਾਂ ਨਹੀਂ ਜਾਣਾ। ਇਹਨਾਂ ਦਾ ਮੁਰਗਾ ਬਣਾਉਣਾ ਤੇ ਆਪਣਾ ਮੋਰ ਬਣਾਉਣਾ ਈ ਉਹਨੇ। ਚਲੋ ਘਰ।